ਪ੍ਰੈਕਟੀਕਲ ਤੌਰ ਤੇ ਸ਼ਰਧਾ ਦੇ ਅਰਥ ਸਮਝਾਉਣ ਦੀ ਇੱਕ ਨਿੱਕੀ ਜਿਹੀ ਕਲਿੱਪ ਵੇਖੋ, ਫਿਰ ਇਸ ਤੇ ਗੱਲ ਕਰਦੇ। ਹੋ ਵੀ ਸਕਦਾ ਇਹ ਬੱਚੇ ਸਿੱਖ ਹੋਣ, ਪਰ ਜ਼ਿਆਦਾ ਚਾਂਸਸ ਇਹ ਨੇ ਵੀ ਬੱਚੇ ਸਿੱਖ ਨਹੀਂ ਹੋਣਗੇ, ਪਰ ਇਹ ਅੰਦਰੋਂ ਉੱਠੀ ਸ਼ਰਧਾ ਆ। ਇਹਨਾਂ ਨੂੰ ਕਿਸੇ ਨੇ ਸਿਖਾਇਆ ਨਹੀਂ, ਕਿਸੇ ਨੇ ਪੜ੍ਹਾਇਆ ਨਹੀਂ। ਇਹ ਹਰ ਪੰਜਾਬੀ ਦੇ, ਹਰ ਸਿੱਖ ਦੇ ਮਨੋਂ ਪੁੰਗਰਦੀ ਸ਼ਰਧਾ ਆ ਕਿ ਇੰਜ ਬੱਚੇ ਇੱਕ ਰੁਮਾਲ ਦੋਵਾਂ ਸਿਰਾਂ ਦੇ ਲੈ ਕੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਵਾਰੀ ਜਾ ਰਹੀ ਆ, ਉਹਦੀ ਸ਼ਰਧਾ 'ਚ ਹੱਥ ਜੋੜ ਕੇ ਖਲੋ ਗਏ ਨੇ। ਤੇ ਇੱਕ ਸਿੱਖ ਹੀ ਆ ਅਸੀਂ, ਅਸੀਂ ਕੋਈ ਬਹਾਨਾ ਭਾਲਦੇ ਹਾਂ ਵੀ ਕਿਵੇਂ ਦੂਜਿਆਂ ਨੂੰ ਸਿੱਖੀ ਤੋਂ ਦੂਰ ਕੀਤਾ ਜਾਵੇ। ਹਿੰਦੂ ਭਰਾ ਵੀ ਪਗੜੀ ਪਹਿਨਦੇ ਨੇ, ਬੰਨ੍ਹਦੇ ਨਹੀਂ ਗੇ, ਪਾਉਂਦੇ ਨੇ, ਪਹਿਨਦੇ ਨੇ। ਅਸੀਂ ਉਹਨਾਂ ਜਾ ਕੇ ਦੁਕਾਨਾਂ ਤੇ ਜਿੱਥੋਂ ਪਗੜੀ ਲੈਂਦੇ ਨੇ, ਅਸੀਂ ਉਹਨਾਂ ਦੇ ਹਮਲੇ ਕਰਨ ਲੱਗ ਪੈਂਦੇ ਹਾਂ ਵੀ ਤੁਸੀਂ ਬੰਨ੍ਹੀ ਬਣਾਈ ਪਗੜੀ ਕਿਉਂ ਵੇਚਦੇ ਜੇ। ਮੈਨੂੰ ਨਹੀਂ ਜਾਪਦਾ ਕੋਈ ਪੰਜਾਬੀ, ਕੋਈ ਸਿੱਖ ਭੰਗੜੇ ਨੂੰ ਨਫ਼ਰਤ ਕਰਦਾ ਹੋਊਗਾ, ਪਰ ਅਸੀਂ ਭੰਗੜੇ ਦੇ ਬੁੱਤਾਂ ਨੂੰ ਐਂ ਢਾਉਣ ਤੁਰ ਪੈਂਦੇ ਹਾਂ ਜਿਵੇਂ ਉਹ ਤਾਲਿਬਾਨਾਂ ਨੇ ਕਿਤੇ ਗੌਤਮ ਬੁੱਧ ਦੇ ਬੁੱਤ ਤੋੜੇ ਸੀ। ਅਸੀਂ ਸਿੱਖੀ ਤੋਂ ਦੂਸਰਿਆਂ ਲੋਕਾਂ ਨੂੰ ਐਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਿਰਫ ਅਸੀਂ ਸੱਚੇ ਸਿੱਖ ਹਾਂ, ਹੋਰ ਕੋਈ ਸਿੱਖੀ ਦੇ ਲਾਗੇ ਲੱਗਣ ਨਹੀਂ ਦੇਣਾ ਅਸੀਂ। ਬਾਕੀ ਧਰਮਾਂ ਵਾਲੇ ਹਰ ਹੀਲਾ ਵਰਤਦੇ ਨੇ। ਮੁਸਲਮਾਨ ਧਰਮ ਦਾ ਵਿੱਚ ਤਾਂ ਇਹ ਉਹਨਾਂ ਦਾ ਧਾਰਮਿਕ ਫਰਜ਼ ਆ ਵੀ ਕੁਛ ਵੀ ਹੋ ਜੇ, ਦੂਸਰੇ ਨੂੰ ਮੁਸਲਮਾਨ ਬਣਾਉਣਾ, ਭਾਵੇਂ ਉਹਨੂੰ ਡਰਾ ਧਮਕਾ ਕੇ, ਜਜ਼ੀਆ ਲਾ ਕੇ ਜਾਂ ਕਤਲ ਕਰਨ ਦਾ ਡਰਾਵਾ ਦੇ ਕੇ ਵੀ। ਤੇ ਜੇ ਕੋਈ ਸਾਡੀ ਸਿੱਖੀ ਵੱਲ ਆਉਂਦਾ ਆ, ਅਸੀਂ ਕੋਈ ਨਾ ਕੋਈ ਬਹਾਨਾ ਲੱਭਦੇ ਵੀ ਕਿਸੇ ਤਰ੍ਹਾਂ ਇਹਨੂੰ ਸਿੱਖੀ ਤੋਂ ਦੂਰ ਕੀਤਾ ਜਾਵੇ, ਧੱਕਿਆ ਜਾਵੇ, ਲਾਂਭੇ ਕੀਤਾ ਜਾਵੇ।